ਨਮਸਕਾਰ। ਦਸੂਹਾ 'ਚ ਇੱਕ NRI ਦੇ ਕਤਲ ਦਾ ਹੁਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਕਿ ਲਾਸ਼ ਦਸੂਹਾ ਦੇ ਬੁੱਧੋ ਬਰਕਤ ਪਿੰਡ ਦੇ ਨੇੜੇ ਜੰਗਲਾਂ ਵਿੱਚੋਂ ਮਿਲੀ ਹੈ। ਲਾਸ਼ ਦੀ ਪਛਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। ਪੂਰੇ ਮਾਮਲੇ ਬਾਰੇ ਇਹ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਦਾ ਕਤਲ ਜ਼ਮੀਨ ਦੀ ਖਰੀਦ ਵੇਚ ਨੂੰ ਲੈ ਕੇ ਹੋਇਆ ਸੀ। ਮ੍ਰਿਤਕ ਦੀ ਪਹਿਚਾਣ 68 ਸਾਲ NRI Balwinder Singh ਵਾਸੀ ਬਾਕਰਪੁਰ, ਥਾਣਾ ਭੁਲੱਥ, ਜ਼ਿਲ੍ਹਾ ਕਪੂਰਥਲੇ ਦੇ ਵਜੋਂ ਹੋਈ ਹੈ। ਮ੍ਰਿਤਕ ਦੀ ਪਤਨੀ ਸੁਰਿੰਦਰ ਕੌਰ ਦੇ ਬਿਆਨ ਦੇ ਆਧਾਰ ਤੇ ਦਸੂਹਾ ਪੁਲਿਸ ਨੇ ਦਸੂਹਾ ਦੇ ਪਸੀਬੇਟ ਇਲਾਕੇ ਦੇ ਦੋ ਵਿਅਕਤੀਆਂ ਦੇ ਖਿਲਾਫ ਨਾਮ ਲੈ ਕੇ ਕਤਲ ਦਾ ਮਾਮਲਾ ਦਰਜ ਕੀਤਾ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਲਈ ਟੀਮਾਂ ਬਣਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਘਟਨਾ ਤੋਂ ਬਾਅਦ ਦੋਵੇਂ ਦੋਸ਼ੀ ਇਲਾਕੇ ਤੋਂ ਫਰਾਰ ਸਨ। ਮ੍ਰਿਤਕ ਬਲਵਿੰਦਰ ਕੌਰ ਦੀ ਪਤਨੀ ਸੁਰਿੰਦਰ ਕੌਰ ਨੇ ਪੁਲਿਸ ਨੂੰ ਦਿੱਤੇ ਬਿਆਨ ਵਿੱਚ ਦੱਸਿਆ ਕਿ ਮੇਰਾ ਪਤੀ ਸਪੇਨ ਦਾ ਸਿਟੀਜ਼ਨ ਹੈ। ਮੈਂ ਆਪਣੇ ਪੁੱਤਰ ਕੋਲ ਰਹਿਣ ਲਈ ਕੈਨੇਡਾ ਆਈ ਹੋਈ ਸੀ। ਭਾਰਤ ਆਉਣ ਤੋਂ ਪਹਿਲਾਂ ਪਤੀ ਬਲਵਿੰਦਰ ਸਿੰਘ ਦੇ ਨਾਲ ਗੱਲਬਾਤ ਹੋਈ। 20 ਜਨਵਰੀ ਨੂੰ ਉਹ ਪੰਜਾਬ ਦੇ ਆਪਣੇ ਪਿੰਡ ਬਾਗੜਪੁਰ ਵਿਖੇ ਪਹੁੰਚਿਆ, ਜਿੱਥੇ ਉਸਨੇ ਦੱਸਿਆ ਕਿ ਉਹ ਕੱਲ੍ਹ ਜ਼ਮੀਨ ਖਰੀਦਣ ਦੇ ਲਈ ਪੱਸੀਬੇਟ ਇਲਾਕੇ ਦੇ ਵਿੱਚ ਕਿਸੇ ਨੂੰ ਮਿਲਣ ਜਾ ਰਿਹਾ ਹੈ। ਜ਼ਮੀਨ ਖਰੀਦਣ ਦੇ ਬਦਲੇ ਉਸਨੇ ਉਹਨਾਂ ਦੇ ਖਾਤੇ ਦੇ ਵਿੱਚ 2,80,000 ਰੁਪਏ ਦੀ ਜਮ੍ਹਾਂ ਕਰਵਾਏ, ਜਿਸ ਤੋਂ ਬਾਅਦ ਉਹ ਸਵੇਰੇ 9 ਵਜੇ ਦੇ ਕਰੀਬ ਆਪਣੀ ਮੋਟਰਸਾਈਕਲ ਤੋਂ ਉਹਨਾਂ ਨੂੰ ਮਿਲਣ ਲਈ ਗਿਆ ਅਤੇ 11 ਵਜੇ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ। ਬਾਅਦ ਵਿੱਚ ਜਦੋਂ ਉਹ ਦੇਰ ਸ਼ਾਮ ਤੱਕ ਘਰ ਨਹੀਂ ਪਹੁੰਚਿਆ ਤਾਂ ਉਸ ਦੇ ਭਤੀਜੇ ਅਮਰਜੀਤ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ, ਪਰ 5 ਦਿਨ ਭਾਲ ਕਰਨ ਤੋਂ ਬਾਅਦ ਕੋਈ ਸੁਰਾਗ ਨਾ ਮਿਲਣ ਤੋਂ ਬਾਅਦ ਉਸ ਦੇ ਲਾਪਤਾ ਵਿਅਕਤੀ ਦੀ ਇੱਕ ਫੋਟੋ ਵਾਇਰਲ ਕਰ ਦਿੱਤੀ ਗਈ ਅਤੇ ਕਪੂਰਥਲਾ ਜ਼ਿਲ੍ਹੇ ਦੀ ਪੁਲਿਸ ਭੁਲੱਥ ਪੁਲਿਸ ਸਟੇਸ਼ਨ ਦੇ ਵਿੱਚ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਮੈਂ ਅਤੇ ਮੇਰਾ ਪੁੱਤਰ ਵੀ ਕੈਨੇਡਾ ਤੋਂ ਪੰਜਾਬ ਆ ਗਏ। ਜਦੋਂ ਪਰਿਵਾਰ ਨੂੰ ਦਸੂਹਾ ਜੰਗਲ ਦੇ ਵਿੱਚ ਇੱਕ ਲਾਸ਼ ਮਿਲਣ ਬਾਰੇ ਪਤਾ ਲੱਗਾ ਤਾਂ ਉਹ ਉੱਥੇ ਪਹੁੰਚੇ। ਪਿੰਡ ਬੁੱਧੋ ਬਰਗਰ ਦੇ ਨੇੜੇ ਜੰਗਲ ਦੇ ਵਿੱਚ ਪਿੰਡ ਵਾਸੀਆਂ ਨੇ ਇੱਕ ਲਾਸ਼ ਵੇਖੀ, ਜਿਸ ਤੋਂ ਬਾਅਦ ਪਿੰਡ ਦੇ ਸਰਪੰਚ ਨੇ ਦਸੂਹਾ ਪੁਲਿਸ ਸਟੇਸ਼ਨ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਦਸੂਹਾ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਜਦੋਂ ਇਸ ਮਾਮਲੇ ਸੰਬੰਧੀ ਦਸੂਹਾ ਪੁਲਿਸ ਸਟੇਸ਼ਨ ਦੇ SHO Prabhjot Kaur ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਾਂਚ ਚੱਲ ਰਹੀ ਹੈ, ਪਰ ਉਹਨਾਂ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਸਿੰਘ ਜੀ, ਕੀ ਹੋਇਆ ਸੀ ਜਿਹੜਾ ਮਾਮਲਾ ਇੱਕ ਤੁਹਾਡੇ?
ਇਹ ਮਾਮਲਾ ਹੈ ਇਸ ਤਰ੍ਹਾਂ ਜੀ, ਮੈਂ ਪਿੰਡ ਬਾਕਰਪੁਰ, ਥਾਣਾ ਭੁਲੱਥ, ਕਪੂਰਥਲਾ ਦਾ ਰਹਿਣ ਵਾਲਾ। ਮੈਂ ਰਿਟਾਇਰ ਪੁਲਿਸ ਅਫਸਰ ਹਾਂ। ਮੇਰੇ ਚਾਚਾ ਜੀ ਦੀ ਇੱਥੇ ਕੋਈ ਜ਼ਮੀਨ ਖਰੀਦੀ ਸੀ ਪੱਸੀ ਬੇਟ। 2018 ਤੋਂ ਉਹਨਾਂ ਦਾ ਕੋਈ ਇੱਥੇ ਡਿਸਪਿਊਟ ਚੱਲਦਾ ਪਿਆ ਸੀ ਦੋ ਬੰਦਿਆਂ ਨਾਲ, ਇੱਕ ਰਮੇਸ਼ ਕੁਮਾਰ ਹੈ ਔਰ ਬਿੱਲੂ ਬਾਹਮਣ ਕਰਕੇ ਉਹਨੂੰ ਕਹਿੰਦੇ ਨੇ, ਇੱਕ ਉਹਦਾ ਮੁੰਡਾ ਨਿੰਦੀ, ਇਹ ਹੈਗੇ ਸੀਗੇ। ਤੇ ਇਹਨਾਂ ਨੇ ਕਿਤੇ ਉਹਨੂੰ ਜ਼ਮੀਨ ਖਰੀਦਣ ਵਾਸਤੇ ਦੱਸਿਆ ਇੱਥੇ, ਪਰ ਉਹਨੂੰ ਜ਼ਮੀਨ ਖਰੀਦ ਕੇ ਨਹੀਂ ਦਿੱਤੀ। ਉਹਦੇ ਕੋਲ ਪੈਸੇ ਬਟੋਰਦੇ ਰਹੇ ਨੇ ਤੇ ਜ਼ਮੀਨ ਕਿਸੇ ਹੋਰ ਦੀ ਵਿਖਾਉਂਦੇ ਰਹੇ ਨੇ। ਉਹ ਕੁਛ ਦਿਨਾਂ ਤੋਂ ਪੈਸੇ ਵੀ ਉਹਦੇ ਅਕਾਊਂਟ ਵਿੱਚ ਜਾਂਦੇ ਰਹੇ ਨੇ, ਥੋੜ੍ਹੇ ਕੋਈ ਪੈਸੇ ਗਏ ਨੇ ਉਹਦੇ ਅਕਾਊਂਟਾਂ 'ਚ, ਉਹਨਾਂ ਕੋਲ ਦੀਆਂ ਰਸੀਦਾਂ ਵੀ ਸਾਨੂੰ ਮਿਲੀਆਂ ਨੇ। ਫਿਰ ਇਹਨਾਂ ਨੇ ਉਸ ਨੂੰ ਸੱਦਿਆ ਵੀ ਆ ਜਾ, ਤੈਨੂੰ ਅਸੀਂ ਰਜਿਸਟਰੀ ਕਰਾ ਦਿੰਦੇ ਹਾਂ ਪੈਲੀ ਦੀ। ਸਪੇਨ ਤੋਂ ਸੱਦਿਆ ਉਹਨੂੰ।
ਕਿੰਨੀ ਤਾਰੀਖ ਨੂੰ?
ਇਹ ਤਰੀਕ 20 ਤਰੀਕ ਨੂੰ, 20/1/25 ਨੂੰ ਸਪੇਨ ਤੋਂ ਸਾਡੇ ਕੋਲ ਇੰਡੀਆ ਆ ਗਿਆ। ਇਸੇ ਆਪਣੇ ਬ੍ਰਦਰ ਕੋਲ ਲੰਗਰ ਪਾਣੀ ਛਕਿਆ ਤੇ ਆਪਣੇ ਘਰ ਚਲ ਗਿਆ। ਇਹ ਕਾਫੀ ਟੈਨਸ਼ਨ ਵਿੱਚ ਸੀਗਾ। ਇਹ 21 ਤਰੀਕ ਨੂੰ ਤਕਰੀਬਨ ਕੋਈ 8:30 ਵਜੇ ਪਿੰਡ ਬਾਕਰਪੁਰ ਤੋਂ ਪੱਸੀ ਬੇਟ ਨੂੰ ਆ ਗਿਆ। ਆਪਣੇ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਤੇ ਆ ਗਿਆ। ਉਹ 21 ਤਰੀਕ ਨੂੰ ਹੀ ਇਹਦਾ ਫੋਨ ਬੰਦ ਹੋ ਗਿਆ। ਅਸੀਂ ਇਹਦੀ ਕਾਫੀ ਭਾਲ ਕੀਤੀ ਹੈ ਉਸ ਏਰੀਏ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਪੁੱਛਿਆ, ਸਾਡੇ ਪਿੰਡ ਦੀਆਂ ਕੋਈ ਕੁੜੀਆਂ ਵੀ ਇੱਥੇ ਵਿਆਹੀਆਂ ਹੋਈਆਂ ਸੀ, ਉਹਨਾਂ ਕੋਲ ਵੀ ਅਸੀਂ ਪੁੱਛਗਿੱਛ ਕੀਤੀ ਹੈ, ਪਰ ਇਹਦਾ ਕੋਈ ਕਲੂ ਨਹੀਂ ਲੱਗਾ। ਫਿਰ ਅਸੀਂ ਇਸ ਦੀ ਰਪਟ ਜਿਹੜੀ ਮੈਂ ਆਪਣੇ ਵੱਲੋਂ, ਅਮਰਜੀਤ ਸਿੰਘ ਵੱਲੋਂ, ਮੇਰੇ ਚਾਚਾ ਜੀ ਲੱਗਦੇ ਨੇ ਬਲਵਿੰਦਰ ਸਿੰਘ, ਇਹਦੀ ਰਪਟ ਮੈਂ ਗੁੰਮਸ਼ੁਦਗੀ ਦੀ ਥਾਣੇ ਭੁਲੱਥ ਵਿੱਚ ਦਰਜ ਕਰਵਾਈ। ਉੱਥੇ ਫਿਰ ਅਸੀਂ ਇਹਨਾਂ ਦੇ ਫੋਨ ਤੇ ਕਾਲਾਂ ਜਿਹੜੀਆਂ ਉਹ ਟ੍ਰੇਸਿੰਗ ਤੇ ਲਾਈਆਂ, ਪਰ ਇਹਨਾਂ ਦੀ WhatsApp ਤੇ ਕਾਲ ਹੋਈ ਹੈ, WhatsApp ਦਾ ਨੰਬਰ ਕੋਈ ਨਹੀਂ ਆਇਆ। ਤੇ ਉਸ ਤੋਂ ਬਾਅਦ ਸਾਨੂੰ ਕੱਲ 1 ਤਰੀਕ ਨੂੰ, 1/2 ਨੂੰ ਇੱਕ ਗਲੋਵਾਲ ਪਿੰਡ ਦਾ ਸਾਬਕਾ ਸਰਪੰਚ ਆ ਲਖਵਿੰਦਰ ਸਿੰਘ, ਉਹਦੀ ਸਿਸਟਰ ਜਿਹੜੀ ਹੈ ਉਹ ਮੇਰੇ ਪਿੰਡ ਵਿਆਹੀ ਹੋਈ ਹੈ ਬਾਕਰਪੁਰ। ਉਹਨੇ ਆਪਣੀ ਭੈਣ ਸਿਸਟਰ ਨੂੰ ਫੋਨ ਕੀਤਾ ਕਿ ਤੁਹਾਡੇ ਜੇ ਅਸੀਂ ਜੋ ਤੇ ਪਾਈਆਂ ਸੀ, ਅਸੀਂ ਫੋਟੋਆਂ ਪਾਈਆਂ, ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ ਤੇ, ਉਹਦੇ ਨਾਲ ਰਲਦਾ ਮਿਲਦਾ ਇਹ ਚਿਹਰਾ ਹੈਗਾ, ਇਹਦੀ ਡੈੱਡ ਬੋਡੀ ਮੈਂ ਵੇਖ ਕੇ ਆਇਆ ਤੇ ਇਹ ਵੇਖੋ ਆ ਕੇ ਕਿ ਤੁਹਾਡੇ ਪਿੰਡ ਦੀ ਬਾਕਰਪੁਰ ਦੀ ਤੇ ਨਹੀਂ ਹੈ। ਉਸ ਦਾ ਫਿਰ ਲਖਵਿੰਦਰ ਸਿੰਘ ਦਾ ਮੈਨੂੰ ਫੋਨ ਆਇਆ। ਅਸੀਂ ਫਿਰ ਇੱਥੇ ਉਸ ਤੋਂ ਪਹਿਲਾਂ ਉਹਨੇ ਸਾਡੇ ਜਾਣ ਤੋਂ ਪਹਿਲਾਂ ਹੀ ਦਸੂਹਾ ਪੁਲਿਸ ਨੂੰ ਇਤਲਾਹ ਕਰ ਚੁੱਕਾ ਸੀਗਾ। ਦਸੂਹਾ ਪੁਲਿਸ ਡੈੱਡ ਬੋਡੀ ਲੈ ਕੇ ਉੱਥੇ ਦੇਖਿਆ, ਉਹਨੇ ਸ਼ਨਾਖਤ ਕੀਤੀ, ਉੱਥੇ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਆ ਗਏ। ਅਸੀਂ ਸਿੱਧਾ ਹੀ ਦਸੂਹਾ ਪੁਲਿਸ ਨਾਲ ਕਨੈਕਟ ਕੀਤਾ ਤੇ ਆ ਕੇ ਦੇਖਿਆ ਤੇ ਇਹ ਬਲਵਿੰਦਰ ਸਿੰਘ ਦੀ ਡੈੱਡ ਬੋਡੀ ਸੀ। ਇਹਦੇ ਮੁਲਜ਼ਮ ਦੋ ਹੀ ਮੁਲਜ਼ਮ ਨੇ ਇਹਦੇ 'ਚ, ਰਮੇਸ਼ ਕੁਮਾਰ ਤੇ ਉਹਦਾ ਲੜਕਾ ਜੀ।
ਤੇ ਪਰਿਵਾਰ ਚ ਕੌਣ ਕੌਣ ਹੈ ਬਲਵਿੰਦਰ ਸਿੰਘ?
ਬਲਵਿੰਦਰ ਸਿੰਘ ਦੇ ਪਰਿਵਾਰ 'ਚ ਇੱਕ ਉਹਦਾ ਬੇਟਾ ਹੈਗਾ ਕੈਨੇਡਾ ਰਹਿ ਰਿਹਾ ਇਸ ਟਾਈਮ ਤੇ, ਇੱਕ ਉਹਦੀ ਲੜਕੀ ਹੈ ਉਹ ਇੰਗਲੈਂਡ ਵਿੱਚ ਹੈ। ਇਹ ਬਲਵਿੰਦਰ ਸਿੰਘ ਦੀ ਮਿਸਜ ਜਿਹੜੀ ਹੈ ਉਹ ਆਪਣੇ ਬੇਟੇ ਨੂੰ ਕੈਨੇਡਾ ਵਿੱਚ ਮਿਲਣ ਗਈ ਸੀ। ਇਹ ਇਕੱਲਾ ਹੀ ਸਪੇਨ ਤੋਂ ਆਇਆ, ਇਕੱਲਾ ਹੀ ਸਪੇਨ ਤੋਂ ਆਇਆ ਸੀਗਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਇਸ?
ਅਸੀਂ ਇਸ ਤੋਂ ਮੰਗਦੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਬਲਵਿੰਦਰ ਸਿੰਘ ਦੀ ਕੋਈ ਜ਼ਮੀਨ।